ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਅੱਜ ਦੀ ਵੀਡੀਓ ਬਾਬਾ ਗੁਰਦਿੱਤਾ ਜੀ ਦੀ ਹੈ। ਇਹ ਗੁਰਦੁਆਰਾ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਪੈਂਦਾ ਹੈ। ਜਦੋਂ ਅਸੀਂ ਬਾਬਾ ਸ਼੍ਰੀ ਚੰਦ ਜੀ ਤੋਂ ਪੌੜੀਆਂ ਦੇ ਰਸਤੇ ਬਾਬਾ ਗੁਰਦਿੱਤਾ ਜੀ ਦੀ ਓਰ ਆਂਦੇ ਹਾਂ ਤਾਂ ਉੱਥੇ ਇੱਕ ਗੇਟ ਬਣਿਆ ਹੋਇਆ ਹੈ, ਜਿਹਨੂੰ ਦੇੜੀ ਸਾਹਿਬ ਵੀ ਕਹਿੰਦੇ ਹਨ। ਉਸ ਗੇਟ ਦੇ ਕੋਲੇ ਬਹੁਤ ਵੱਡੀ ਢਾਹ ਲੱਗ ਗਈ ਹੈ। ਇਹ ਢਾਹ ਪਿਛਲੇ ਕਈ ਦਿਨਾਂ ਦੀ ਲੱਗੀ ਹੋਈ ਹੈ। ਇਹਦਾ ਮੁੱਖ ਕਾਰਨ ਬਾਰਿਸ਼ਾਂ ਨੂੰ ਦੱਸਿਆ ਜਾ ਰਿਹਾ ਹੈ। ਤੇ ਜਦੋਂ ਅਸੀਂ ਇਸ ਜਗ੍ਹਾ ਦੇ ਉੱਤੇ ਪੁੱਜੇ ਤਾਂ ਕੀ ਦੇਖਿਆ ਕਿ ਬਹੁਤ ਸਾਰੀਆਂ ਸੰਗਤਾਂ ਜੋ ਕਿ ਅਲੱਗ-ਅਲੱਗ ਵਰਗ ਦੀਆਂ ਤੇ ਅਲੱਗ-ਅਲੱਗ ਇਲਾਕਿਆਂ ਤੋਂ ਆਈਆਂ ਹੋਈਆਂ ਸਨ, ਆਪਣੀ ਆਪਣੀ ਭੂਮਿਕਾ ਨਿਭਾਉਂਦੇ ਹੋਏ ਆਪਣਾ ਕਰਮ ਕਰ ਰਹੇ ਸੀ ਤੇ ਸੇਵਾ ਵਿੱਚ ਯੋਗਦਾਨ ਪਾ ਰਹੇ ਸੀ। ਸਾਡੇ ਕੀਰਤਪੁਰ ਸਾਹਿਬ ਦੇ ਕਾਫੀ ਸੇਵਾਦਾਰ ਤੇ ਅਨੰਦਪੁਰ ਸਾਹਿਬ ਤੋਂ ਕਾਫੀ ਸੇਵਾਦਾਰ ਸਨ ਤੇ ਗੜਸ਼ੰਕਰ ਤੋਂ ਵੀ ਕਾਫੀ ਸੇਵਾਦਾਰ ਆਏ ਹੋਏ ਸਨ। ਬਾਕੀ ਹੋਰ ਵੀ ਕਈ ਸੰਸਥਾਵਾਂ ਤੋਂ ਸੇਵਾਦਾਰ ਪੁੱਜੇ ਹੋਏ ਸਨ ਤੇ ਇਹਨਾਂ ਨੇ ਵੱਧ ਚੜ ਕੇ ਸੇਵਾ ਕੀਤੀ ਹੈ। ਟਰੈਕਟਰਾਂ ਦੇ ਵਿੱਚ ਰੇਤਾ, ਮਿੱਟੀ ਤੇ ਬੋਰੀਆਂ ਲੈ ਕੇ ਅਲੱਗ-ਅਲੱਗ ਸੰਸਥਾਵਾਂ ਦੇ ਬੰਦੇ ਪੁੱਜ ਰਹੇ ਸਨ ਤੇ ਬਹੁਤ ਜ਼ਿਆਦਾ ਸੇਵਾ ਦੇ ਵਿੱਚ ਯੋਗਦਾਨ ਪਾਇਆ ਹੈ। ਤੇ ਜਿਵੇਂ ਕਿ ਕੁਝ ਦਿਨ ਪਹਿਲਾਂ ਆਪਾਂ ਨੇ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਸੀ ਕਿ ਇਸ ਜਗ੍ਹਾ ਤੇ ਜਲਦੀ ਤੋਂ ਜਲਦੀ ਰਿਕਵਰ ਕਰਨ ਦੀ ਜ਼ਰੂਰਤ ਹੈ, ਯਾਨੀ ਕਿ ਇਹਨੂੰ ਬੰਨ ਲਾਉਣ ਦੀ ਜਾਂ ਢਾਹ ਨੂੰ ਰੋਕਣ ਦੀ, ਮਿੱਟੀਆਂ ਦੇ ਬੋਰੇ ਜਾਂ ਰੇਤੇ ਦੇ ਬੋਰੇ ਭਰ ਕੇ ਲਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸੰਗਤਾਂ ਦਾ ਜੋਸ਼ ਦੇਖ ਕੇ, ਲੋਕਾਂ ਦਾ ਜੋਸ਼ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂ ਕਰਕੇ ਹਰ ਇੱਕ ਦਾ ਪਿਆਰ ਬਾਬਾ ਜੀ ਦੇ ਨਾਲ, ਹਰ ਇੱਕ ਦੀ ਆਸ ਬਾਬਾ ਗੁਰਦਿੱਤਾ ਜੀ ਦੇ ਨਾਲ ਜੁੜੀ ਹੋਈ ਹੈ। ਤੇ ਸੰਗਤਾਂ ਬਿਲਕੁਲ ਵੀ ਬਿਨਾਂ ਥੱਕੇ, ਬਿਨਾਂ ਕੁਝ ਖਾਏ ਪੀਏ ਲਗਾਤਾਰ ਆਪਣਾ ਫਰਜ਼ ਨਿਭਾ ਰਹੀਆਂ ਸਨ ਤੇ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦੇ ਕੰਮ ਦੇ ਉੱਤੇ ਮੌਕੇ ਤੇ ਲੱਗੇ ਹੋਏ ਸੀ। ਤੇ ਆਪਾਂ ਨੇ ਭਗਵੰਤ ਸਿੰਘ ਮਟੌਰ, ਜੋ ਕਿ ਪ੍ਰਾਈਮ ਪੰਜਾਬ ਚਲਾਉਂਦੇ ਹਨ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਕੀ ਉਹਨਾਂ ਨੇ ਕਿਹਾ ਤੇ ਕੀ ਉਹਨਾਂ ਨੇ ਦੱਸਿਆ ਤੇ ਸਾਰਾ ਕੁਝ ਅੱਗੇ ਸੁਣਦੇ ਹਾਂ। ਵੀਡੀਓ ਸਾਰੀ ਦੇਖਣਾ, ਵੱਧੋ ਵੱਧ ਸੰਗਤਾਂ ਤੱਕ ਸ਼ੇਅਰ ਕਰ ਦੇਣਾ। ਤੇ ਇੱਕ ਗੱਲ ਹੋਰ, ਗੁਰਦੁਆਰਾ ਸਾਹਿਬ ਦੀ ਸੇਵਾ ਦੇ ਲਈ ਹਲੇ ਮਿੱਟੀ ਜਾਂ ਰੇਤਾ ਤੇ ਬੋਰੀਆਂ ਖਾਲੀ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਤੁਸੀਂ ਵੱਧ ਚੜ ਕੇ ਹਿੱਸਾ ਪਾਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਓ। ਤੇ ਆਓ ਆਪਾਂ ਸੁਣਾਉਂਦੇ ਹਾਂ ਕੀ ਕੀ ਗੱਲਬਾਤ ਹੋਈ ਤੇ ਕੀ ਕੀ ਬੋਲਿਆ ਗਿਆ। ਤੇ ਇੱਕ ਵਾਰ ਫਿਰ ਤੋਂ ਬੋਲਦੇ ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਭਗਵੰਤ ਮਟੋਰ ਜੀ ਨਾਲ ਗੱਲਬਾਤ ਕਰਾਂਗੇ।
ਅਮਰੋਲੀ ਵਾਲੇ ਆ ਸਾਡੇ ਨਾਲ ਇੱਥੇ। ਆਜੋ ਭਾਜੀ, ਇੱਧਰ ਆਜੋ ਮਾੜੇ ਜਿਹੇ। ਆ ਆ ਠੰਡੇਸ਼ਰ ਵਾਲੇ ਭਾਜੀ ਇੱਧਰ ਆਇਓ ਮਾੜੇ ਜਿਹੇ, ਬੱਲਾ ਚੋ ਨਵਾਂ ਸ਼ਹਿਰ ਦੇ ਆ।
ਕਰਦੀ ਸ਼ੁਰੂ।
ਹਾਂਜੀ ਹਾਂਜੀ।
ਤੇ ਭਗਵੰਤ ਜੀ ਇੱਥੇ ਖੜੇ ਹੋਏ ਹਨ ਤੇ ਅਸੀਂ ਇਹਨਾਂ ਤੋਂ ਪੁੱਛਾਂਗੇ ਕਿ ਇਹ ਸੇਵਾ ਕਿਸ ਤਰ੍ਹਾਂ ਨਿਭਾਈ ਜਾ ਰਹੀ ਹੈ ਤੇ ਇਹਨਾਂ ਦਾ ਸਾਥ ਕੌਣ-ਕੌਣ ਦੇ ਰਿਹਾ ਹੈ ਇਸ ਸੇਵਾ ਦੇ ਵਿੱਚ ਤੇ ਕਦੋਂ ਤੋਂ ਇਸ ਚੀਜ਼ ਨੂੰ ਲੈ ਕੇ ਇਹ ਉਪਰਾਲੇ ਕਰ ਰਹੇ ਹਨ। ਤੇ ਭਗਵੰਤ ਜੀ, ਤੁਸੀਂ ਦੱਸੋ ਜਰਾ, ਇਹਦੇ ਵਿੱਚ ਚਾਨਣਾ ਪਾਓ।
ਸਭ ਤੋਂ ਪਹਿਲਾਂ ਫਤਿਹ ਬੁਲਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲ ਇਹ ਹੈ ਜੀ ਵੀ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਹ ਉਹ ਸਥਾਨ ਹੈ ਜਿੱਥੇ ਆਪਾਂ ਮੂੰਹੋਂ ਇੱਕ ਵਾਰੀ ਮੰਗ ਤਾਂ ਲਈਏ, ਆਪਾਂ ਦਿਲ 'ਚ ਲੈ ਕੇ ਵੀ ਆ ਜਾਈਏ ਵੀ ਬਾਬਾ ਜੀ ਆਹ ਸਾਨੂੰ ਚਾਹੀਦਾ, ਤੇ ਬਾਬਾ ਜੀ ਮੈਂ ਕਹਿੰਦਾ ਤੁਸੀਂ ਮੂੰਹੋਂ ਹੋਏ ਬਾਅਦ ਚ ਕਰਦੇ, ਤੁਹਾਡੀ ਇੱਛਾ ਪਹਿਲਾਂ ਪੂਰੀ ਹੁੰਦੀ। ਉਹ ਸਥਾਨ ਹੈ ਤੇ ਉਹੀ ਸਥਾਨ ਦੀ ਇਹ ਪੁਰਾਤਨ ਡੇਹੜੀ ਹੈ ਜੀ। ਇਹ ਸਭ ਤੋਂ ਪੁਰਾਤਨ ਡੇਹੜੀ ਹੈ। ਤੇ ਬਾਬਾ ਸ਼੍ਰੀ ਚੰਦ ਦੇ ਸਥਾਨ ਵਾਲੇ ਪਾਸਿਓਂ ਜਦੋਂ ਡੇਰੀ ਡੇਹੜੀ ਚੜ੍ਹ ਕੇ ਆਉਂਦੇ ਨਾ, ਪੌੜੀਆਂ ਚੜ੍ਹ ਕੇ, ਇਹ ਛੋਟੇ ਛੋਟੇ ਹੁੰਦੇ ਸੀ ਆਪਾਂ ਪੌੜੀਆਂ ਚੜ੍ਹਦੇ ਹੁੰਦੇ ਸੀ, ਤੇ ਹੁਣ ਜਦੋਂ ਵੱਡੇ ਹੋ ਗਏ, ਆਲਸੀ ਹੋ ਗਏ, ਆਪਾਂ ਹੁਣ ਸਕੂਟਰ ਮੋਟਰਸਾਈਕਲ ਘੁੰਮ ਕੇ ਆਉਂਦੇ ਉਧਰੋਂ।
ਹਾਂਜੀ।
ਇੱਟਾਂ ਦੀ ਹੁੰਦੀ ਹੈ ਜੀ।
ਹਾਂ, ਉਧਰੋਂ ਘੁੰਮ ਕੇ ਆਉਂਦੇ ਹੁਣ ਆਪਾਂ।
ਹਾਂਜੀ।
ਗੱਲ ਇਹ ਹੈ, ਕੱਲ ਇੱਕ ਮੈਂ ਫੋਨ ਕੁਦਰਤੀ ਫੋਨ ਕੀਤਾ ਮੈਨੇਜਰ ਸਾਹਿਬ ਨੂੰ ਤੇ ਮੇਰਾ ਇੱਕ ਸਾਡੇ ਪਿੰਡ ਦਾ ਮੁੰਡਾ ਹੈ ਕਾਕੂ, ਸਰਵਿਸ ਸਿੰਘ ਕਾਕੂ ਮਟੋਰ, ਉਹਨਾਂ ਨਾਲ ਗੱਲ ਹੋਈ, ਉਹਨਾਂ ਦੱਸਿਆ ਵੀ ਉੱਥੇ ਬਾਬਾ ਗੁਰਦਿੱਤਾ ਜੀ ਦੇ ਡੇਹੜੀ ਨੂੰ ਸ਼ਾਇਦ ਢਾਹ ਲੱਗ ਗਈ।
ਜੀ। ਹਾਂਜੀ ਹਾਂਜੀ।
ਉਹਨੇ ਵੀ ਆਪਾਂ ਨਾ ਇਹ ਗੱਲ ਖੁੱਲ ਕੇ ਨਹੀਂ ਕਹਿ ਸਕਦੇ, ਆਪਾਂ ਬਾਬਾ ਜੀ ਬਾਰੇ ਇਹ ਗੱਲ ਬੋਲ ਹੀ ਨਹੀਂ ਸਕਦੇ, ਢਾਹ ਲੱਗ ਗਈ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਉਹਨਾਂ ਨੇ ਜਦੋਂ ਕਿਹਾ ਤਾਂ ਮੇਰੇ ਨਾਲ ਹੋਰ ਤਰ੍ਹਾਂ ਅੰਦਰ ਜਿੱਦਾਂ ਵੀ ਹੋਇਆ ਵੀ ਜਦੋਂ ਆਪਾਂ
ਹੋ ਜਾਂਦਾ।
ਭਾਂਬੜ ਮੱਚ ਗਏ ਜੀ।
ਜਿਹੜੇ ਪੰਜਾਬ ਦੇ ਲੋਕ ਹੈ, ਇਹ ਦਰਿਆਵਾਂ ਨੂੰ ਬੰਨ ਲਾਣੇ ਵਾਲੇ ਲੋਕ ਆ, ਇਹ ਲੜਨ ਵਾਲੇ ਲੋਕ ਹੈ, ਮੰਗਣ ਵਾਲੇ ਲੋਕ ਨਹੀਂ ਹੈ।
ਹਾਂਜੀ।
ਲੜ ਕੇ ਤਾਂ ਆਪਾਂ ਜਵਾਨ ਹੋਏ, ਪੰਜਾਬ ਕਿੰਨੀ ਵਾਰ ਉੱਜੜ ਕੇ ਜਵਾਨ ਹੋਇਆ। ਤੇ ਜੇ ਸਾਡੇ ਆਪਾਂ ਉਹ ਲੜਦੇ ਕਾਹਦੇ ਕਰਕੇ ਆ? ਕਿਉਂਕਿ ਸਾਡੇ ਆਹ ਮਹਾਂਪੁਰਸ਼ ਆਪਣੇ ਜਿੰਨੇ ਸਾਡੇ ਚਾਹੇ ਗੁਰਦੁਆਰੇ ਆ ਚਾਹੇ ਗੁਰੂ ਘਰ ਆ, ਤਾਂ ਫਿਰ ਵੀ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ ਤੇ ਉਹਨਾਂ ਦੇ ਬਾਬਾ ਗੁਰਦਿੱਤਾ ਜੀ ਜਿਹਨੇ ਸਾਰਿਆਂ ਨੂੰ ਸਭ ਕੁਝ ਦਿੱਤਾ, ਸਾਰੇ ਸਾਡੇ ਕੋਲ ਸਾਧਨ ਹੈ, ਤਾਂ ਵੀ ਜੇ ਉਹ ਸਥਾਨ ਨੂੰ ਕੁਝ ਹੋ ਜਾਂਦਾ ਫਿਰ ਸਾਡੇ ਲਈ ਤਾਂ ਇਹ ਇੱਕ ਇਹੋ ਜਿਹਾ ਕਲੰਕ ਸੀ, ਧੋ ਨਹੀਂ ਧੋਇਆ ਨਹੀਂ ਜਾਣਾ ਸੀ।
ਹਾਂਜੀ, ਬਿਲਕੁਲ ਜੀ। ਬਿਲਕੁਲ ਜੀ। ਭਾਵਨਾਵਾਂ।
ਹੁਣ ਵੀ ਅਸੀਂ ਬਾਬਾ ਜੀ ਨੂੰ ਇਹੀ ਬੇਨਤੀ ਕੀਤੀ, ਬਾਬਾ ਜੀ ਅਸੀਂ ਸਿਰਫ ਮਿਹਨਤ ਕਰਨੀ, ਬਚਾਉਣ ਵਾਲੇ ਅਸੀਂ ਨਹੀਂ ਹੈ, ਬਚਾਉਣ ਵਾਲੇ ਤੁਸੀਂ ਹੈ। ਅਸੀਂ ਮਿਹਨਤ ਕਰਦੇ, ਸਾਡੀ ਮਿਹਨਤ ਤੁਹਾਨੂੰ ਸਫਲ ਕਰਿਓ, ਸਾਡੀ ਫਲ ਦੇ ਦਿਓ ਸਾਡੀ ਮਿਹਨਤ ਦਾ। ਸਾਡਾ ਫਲ ਇਹੀ ਹੈ ਵੀ ਇਹ ਜਗ੍ਹਾ ਨੂੰ ਕੋਈ ਸਥਾਨ ਨੂੰ ਕੁਝ ਹੋਵੇ ਨਾ। ਤੇ ਜਿੱਥੇ ਕੱਲ ਇੱਕ ਵੀਡੀਓ ਪਾਈ ਮੈਂ ਤੇ ਮੇਰੇ ਨਾਲ ਮੈਨੇਜਰ ਸਾਹਿਬ ਸੀਗੇ, ਤੇ ਮੈਨੇਜਰ ਸਾਹਿਬ ਤੇ ਆਪਾਂ ਵੀਡੀਓ ਜਦੋਂ ਪਾਈ ਤਾਂ ਵੀਡੀਓ ਤੋਂ ਬਾਅਦ ਅਸੀਂ ਤਾਂ ਨਾ ਅਸੀਂ ਆਪਣੀ ਬੁੱਧੀ ਅਨੁਸਾਰ ਸੋਚਿਆ ਵੀ ਯਾਰ ਸੰਗਤ ਨਹੀਂ ਪਹੁੰਚੀ, ਅਸੀਂ ਉਹਦੇ ਕਰਕੇ ਬਿਲਕੇ ਵੀ ਹੈਗੇ, ਅਸੀਂ ਮੰਦਾ ਚੰਗਾ ਵੀ ਕਈਆਂ ਨੂੰ ਬੋਲਿਆ, ਉਹਦੇ ਵਾਸਤੇ ਆਪਾਂ ਮਾਫੀ ਮੰਗਦੇ, ਆਪਾਂ ਮੰਦਾ ਚੰਗਾ ਹੀ ਬੋਲਿਆ ਵੀ ਯਾਰ ਆਹ ਪਹੁੰਚੇ ਨਹੀਂ, ਆਹ ਨਹੀਂ ਪਹੁੰਚੇ।
ਬਿਲ
ਪਰ ਜਦੋਂ ਬਾਬਾ ਜੀ ਦੀ ਮਰਜ਼ੀ ਜਿਹੜੀ ਸੀਗੀ, ਪਹਿਲਾਂ ਉਹਨਾਂ ਨੇ ਇੱਥੇ ਆ ਬੋਰੀਆਂ ਪਹੁੰਚਾਈਆਂ ਜੀ ਬਾਬਾ ਜੀ ਹੋਣੀ, ਇਹੋ ਜਿਹੀ ਕਿਰਪਾ ਕੀਤੀ, ਇੰਨਾ ਢੇਰ ਲੱਗ ਗਿਆ, ਮੈਂ ਕਹਿੰਦਾ ਜ਼ਿਆਦੇ ਨਹੀਂ ਤਾਂ ਪੰਜਾਹ ਤੋਂ ਸੱਠ ਹਜ਼ਾਰ ਬੋਰੂ ਕੱਲ੍ਹ ਹੀ ਪਹੁੰਚ ਗਿਆ ਸੀ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ।
ਤੇ ਉਹ ਤੋਂ ਬਾਅਦ ਜਦੋਂ ਅੱਜ ਲਾਣ ਦੀ ਲੋੜ ਸੀ ਤਾਂ ਮੁੰਡੇ ਇੰਨੇ ਕੁ ਸੰਗਤ ਆ ਗਈ, ਆ ਬਲਾਚੌਰ ਤੋਂ ਆਏ ਹੋਏ, ਇਹ ਟੰਡੇਸਰ ਤੋਂ, ਇਹ ਮਟੌਰ ਤੋਂ, ਕਾ ਕੀਰਤਪੁਰ ਸਾਹਿਬ ਤੋਂ, ਇੱਥੋਂ ਕਿ ਅਲੱਗ-ਅਲੱਗ ਗੜ੍ਹਸ਼ੰਕਰ ਤੋਂ ਵੀ ਕੱਲ ਸੰਗਤ ਆਈ, ਚੰਡੀਗੜ੍ਹ ਤੋਂ ਆਏ ਹੋਏ ਜੀ, ਅਹ, ਅਹ, ਨਾਲਾਗੜ੍ਹ ਤੋਂ।
ਹਾਂਜੀ।
ਮੈਂ ਕੋਈ ਜਗ੍ਹਾ ਜੇ ਭੁੱਲ ਗਿਆ ਤਾਂ ਉਹਨਾਂ ਵਾਸਤੇ ਮਾਫੀ ਚਾਹੁੰਦਾ ਜੀ, ਪਰ ਜਿੰਨਾ ਕੁ ਮੈਨੂੰ ਯਾਦ ਹੈ ਇਹ ਸਾਰੇ ਇੱਥੇ ਪਹੁੰਚੇ। ਮੈਂ ਇਹਨਾਂ ਮਹਾਂਪੁਰਸ਼ਾਂ ਦੀ ਮੈਂ ਗੱਲ ਕਰਦਾ ਬਾਬਾ ਗੁਰਦਿੱਤਾ ਜੀ ਦੀ, ਇਹ ਬੜੀ ਅਪਾਰ ਕਿਰਪਾ ਹੈ ਵੀ ਜਿਨ੍ਹਾਂ ਨੇ ਪਹਿਲਾਂ ਰਸਤਾ ਪਜਾਈਆਂ, ਵੀ ਜੋ ਚੀਜ਼ ਲੱਗਣੀ ਪਹਿਲਾਂ ਆਪਾਂ ਉਹ ਪਹੁੰਚਾਉਣਾ, ਤੇ ਉਹ ਤੋਂ ਬਾਅਦ ਨੌਜਵਾਨ। ਤੇ ਅੱਜ ਸਵੇਰੇ ਜਦੋਂ ਮੀਂਹ ਪਿਆ ਸੀ ਉਦੋਂ ਹੀ ਨੌਜਵਾਨਾਂ ਦਾ ਹੜ੍ਹ ਇੱਥੇ ਪਹੁੰਚ ਗਿਆ ਸੀ। ਤੇ ਆਹ ਅੱਖ ਝਪਕਦੇ ਮੈਂ ਕਹਿੰਦਾ ਦੋ ਤੋਂ ਤਿੰਨ ਘੰਟੇ ਦੇ ਵਿੱਚ ਪੂਰੀ ਕਰਤੀ, ਜਿਹਨੂੰ ਆਪਾਂ ਸੋਚਦੇ ਵੀ ਦੋ ਤੋਂ ਤਿੰਨ ਦਿਨ ਲੱਗਣੇ, ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਪੂਰੀ ਕਰਤੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਮੈਂ ਇੱਥੇ ਸਿਰਫ ਇਹ ਕਹਿਣਾ ਚਾਹੁੰਦਾ ਕਿ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ।
ਜੋ ਵਾਰ ਮੰਗਿਆ ਸੋ ਵਾਰ ਦਿੱਤਾ।
ਮੈਨੇਜਰ ਸਾਹਿਬ ਨਾਲ ਜ਼ਰੂਰ ਗੱਲ ਕਰਿਓ ਜੀ। ਮੈਨੇਜਰ ਸਾਹਿਬ ਕਿੱਥੇ ਆ? ਮੈਨੇਜਰ ਸਾਹਿਬ ਇੱਕ ਮਿੰਟ ਆਇਓ ਜੀ। ਇਹ ਮੈਨੇਜਰ ਸਾਹਿਬ ਹੈ ਜੀ ਸਾਡੇ ਸੁਖਵੀਰ ਸਿੰਘ ਕਲਮਾ।
ਠੀਕ ਹੈ ਜੀ, ਨਮਸਕਾਰ ਜੀ।
ਆਹ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੇ ਬਾਬਾ ਜੀ, ਇਹ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਵੇਂ ਗੁਹਾਰ ਲਗਾਈ ਗਈ ਸੀਗੀ ਕਿ ਸੰਗਤਾਂ ਨੂੰ ਕਿ ਮਦਦ ਕੀਤੀ ਜਾਵੇ ਜਾਂ ਨਾਲ ਰਲ ਕੇ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਜਾਵੇ, ਤੇ ਤੁਹਾਡੇ ਜਾਂ ਕਹਿਣ ਤੇ ਜਾਂ ਵੀਡੀਓ ਦੇਖ ਕੇ ਕਿਸੇ ਵੀ ਮਾਧਿਅਮ ਦੇ ਰਾਹੀਂ ਸੰਗਤਾਂ ਉਰੇ ਪੁੱਜੀਆਂ ਹਨ ਤੇ ਹਰ ਇੱਕ ਨੇ ਆਪਣਾ ਪੂਰਾ ਜ਼ੋਰ ਲਾਇਆ ਹੈ, ਤੇ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ ਕਿ ਪੰਜਾਬ ਦੀ ਏਕਤਾ ਜਾਂ ਫਿਰ ਬਾਬਾ ਜੀ ਦੇ ਨਾਲ ਜਿਹੜਾ ਸਾਡਾ ਲਗਾਵ ਹੈ ਉਹਦੇ ਨਾਲ ਆਪਾਂ ਸਾਰੇ ਇੱਥੇ ਰਲ ਕੇ ਪੁੱਜੇ ਹਾਂ ਜਾਂ ਦੇਖ ਰਹੇ ਹਾਂ ਜਾਂ ਨਾਲ ਕੰਮ ਕਰਾ ਰਹੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਠੀਕ ਹੈ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੱਲ ਸਵੇਰ ਤੋਂ ਭਾਜੀ ਵੀ ਸਾਡੇ ਨਾਲ ਤੇ ਅਸੀਂ ਵੀਡੀਓ ਪਾਈ, ਇੱਥੇ ਹਰੇਕ ਬੰਦਾ ਪੁੱਜਿਆ, ਹਿੰਦੂ ਵੀ ਪੁੱਜੇ, ਸਿੱਖ ਵੀ ਪੁੱਜੇ, ਕਿਸੇ ਨਾਲ ਕੋਈ ਇੱਥੇ ਜਾਤ ਪਾਤ ਨਹੀਂ ਕੀਤੀ ਨਾ। ਇੱਥੇ ਹਰੇਕ ਪਾਸੇ ਦੇ ਹਿਮਾਚਲ ਤੇ ਵੀ ਆਂਦੇ, ਗੜ੍ਹਸ਼ੰਕਰ, ਨਵਾਂ ਸ਼ਹਿਰ, ਨੂਰਪੁਰ, ਕੀਰਤਪੁਰ ਤੇ ਆਨੰਦਪੁਰ ਸਾਹਿਬ ਤੇ ਬਲਾਚੌਰ ਤੇ ਹਰੇਕ ਨੌਜਵਾਨ ਸਾਡੇ ਕੋਲ ਪੁੱਜ ਰਿਹਾ। ਕੋਈ ਕੱਪੜੇ ਲਿਬੜਨੇ ਤੇ ਨਹੀਂ ਡਰਦਾ, ਕੋਈ ਥੱਲਾ ਉਤਰਨੇ ਤੇ ਨਹੀਂ ਡਰਦਾ, ਹਰੇਕ ਬੰਦਾ ਪੂਰੀ ਤਨਦੇਹੀ ਨਾਲ ਕੰਮ ਕਰ ਰਿਹਾ ਤੇ ਵੱਧ ਤੇ ਵੱਧ ਸਹਿਯੋਗ ਵੀ ਦੇ ਰਹੇ। ਸਾਡੇ ਕੋਲ ਆਹ ਕਿੱਡਾ ਬੜਾ ਅਸੀਂ ਡੰਗਾ ਲਾਇਆ, ਘੱਟੋ ਘੱਟ ਵੀਹ ਹਜ਼ਾਰ ਬੋਰੀ ਦਾ ਡੰਗਾ ਅਸੀਂ ਇੱਕ ਦਿਨ ਚ ਲਾਇਆ। ਅੱਜ ਵੀ ਬਹੁਤ ਜ਼ਿਆਦਾ ਨੌਜਵਾਨ ਸਾਡੇ ਕੋਲ ਆਏ ਵੇ, ਅਸੀਂ ਇਹਦਾ ਬਹੁਤ ਜ਼ਿਆਦਾ ਹੱਥ ਜੋੜ ਕੇ ਧੰਨਵਾਦ ਕਰਦੇ ਜਿਹੜੇ ਸਾਡੇ ਨਾਲ ਖੜੇ।
ਠੀਕ ਹੈ ਬਾਬਾ ਜੀ, ਕਿ ਸੰਗਤਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਤੇ ਸੰਗਤਾਂ ਅਹ, ਨਾਲ ਸਾਡੇ ਮਿਹਨਤ ਕਰਾ ਰਹੀਆਂ ਹਨ ਤੇ ਬਹੁਤ ਬਹੁਤ ਮਿਹਰਬਾਨੀ ਜੀ ਤੇ ਸੰਗਤਾਂ ਦਾ। ਜੇ ਅਗਰ ਕਿਸੇ ਨੂੰ ਮੈਨੇਜਮੈਂਟ ਨੂੰ ਕਿਸੇ ਹੋਰ ਬੰਦੇ ਦੀ ਜਾਂ ਲੋੜ ਪੈਂਦੀ ਹੈ ਤਾਂ ਜਿੱਦਾਂ ਵੀਡੀਓ ਤੁਸੀਂ ਦੇਖ ਦੇਖਦੇ ਹੋ ਤਾਂ ਉਸ ਵੀਡੀਓ ਨੂੰ ਦੇਖ ਕੇ ਇੱਕ ਵਾਰ ਇੱਥੇ ਜ਼ਰੂਰ ਪੁੱਜਣਾ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਅਹ, ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਮਿਹਰਬਾਨੀ ਜੀ ਆਪਣਾ ਕੀਮਤੀ ਸਮੇਂ ਦੇਣ ਲਈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਡੇ ਖਾਨ ਭਾਈ ਜੀ ਵੀ ਅਹ, ਪੁੱਜੇ ਨੇ ਇੱਥੇ ਤੇ ਇਹ ਵੀ ਆਪਣਾ ਬਹੁਤ ਯੋਗਦਾਨ ਦਿੰਦੇ ਹਨ ਅਲੱਗ-ਅਲੱਗ।